ਹਲਕਾ ਖਰੜ ਤੋਂ aam aadmi party ਦੇ ਵਿਧਾਇਕ ਅਨਮੋਲ ਗਗਨ ਮਾਨ ਬੀਤੇ ਦਿਨ ਅਸਤੀਫੇ ਦੀਆਂ ਗੱਲਾਂ, ਸਿਆਸਤ ਛੱਡਣ ਦੀਆਂ ਗੱਲਾਂ ਤੇ ਹੁਣ aam aadmi party ਦੇ ਵਿਧਾਇਕ ਦਾ ਯੂ ਟਰਨ ਸਾਹਮਣੇ ਆਇਆ। ਪਾਰਟੀ ਪ੍ਰਧਾਨ Aman Arora ਨੇ ਮੀਟਿੰਗ ਕੀਤੀ ਔਰ ਹੋਰ ਕਿਸ ਕਿਸ ਨੇ ਮਨਾਇਆ, ਇਸ ਬਾਰੇ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਹਾਲੇ ਉਹ ਚਰਚਾਵਾਂ ਮੱਠੀਆਂ ਨਹੀਂ ਸੀ ਹੋਈਆਂ ਕਿ ਹੁਣ ਜ਼ਿਮਨੀ ਚੋਣ ਦੇ ਵਿੱਚ ਉਮੀਦਵਾਰ ਕੌਣ ਹੋਏਗਾ ਔਰ ਅਗਲੀ ਸਿਆਸਤ ਕੀ ਹੋਏਗੀ। ਸਿਆਸਤ ਛੱਡ ਵੀ ਦਿੱਤੀ ਸੀ ਅਮਨ ਆ ਜਿਹੜਾ ਅਨਮੋਲ ਗਗਨ ਮਾਨ ਨੇ, ਤਾਂ ਹੁਣ ਪਾਰਟੀ ਪ੍ਰਧਾਨ ਤੇ ਤੇ ਹੋਰ ਕਿਸ ਕਿਸ ਲੀਡਰ ਨੇ ਮਨਾ ਲਿਆ ਔਰ ਕੀ ਹੁਣ ਫੈਸਲਾ ਲਿਆ ਬੀਬਾ ਅਨਮੋਲ ਗਗਨ ਮਾਨ ਨੇ?
ਦੇਖੋ, ਜਿਵੇਂ ਪਹਿਲਾਂ ਪੰਜਾਬ ਸਰਕਾਰ ਯੂ ਟਰਨ ਲੈਂਦੀ ਸੀ, ਉਹਨਾਂ ਅਨਮੋਲ ਗਗਨ ਮਾਨ ਨੇ ਯੂ ਟਰਨ ਲੈ ਲਿਆ ਇਸ ਮਸਲੇ। ਪਹਿਲਾਂ ਜਿਹੜਾ ਦਿੱਤਾ ਅਸਤੀਫਾ ਸੀ, ਉਹ ਪਹਿਲਾਂ ਤੇ ਅੜੇ ਹੋਏ ਸੀ ਕਿ ਮੈਂ ਨਹੀਂ ਲਵਾਂਗਾ, ਮੇਰਾ ਜਿਹੜਾ ਸਪੀਕਰ ਸਾਹਿਬ ਜਿਹੜਾ ਮੇਰਾ ਦਿੱਤਾ ਹੋਇਆ ਅਸਤੀਫਾ ਪ੍ਰਵਾਨ ਕਰ ਲੈਣ। ਲੇਕਿਨ ਇੱਕ ਜਦੋਂ ਪਾਰਟੀ ਜਿਹਦੀ ਸਰਕਾਰ ਹੋਵੇ ਸੂਬੇ ਦੇ ਵਿੱਚ, ਉਹਦਾ ਜਿਹੜਾ ਐਮ ਐਲ ਏ ਨਾਰਾਜ਼ ਹੋ ਕੇ, ਨਿਰਾਸ਼ ਹੋ ਕੇ, ਖਫਾ ਹੋ ਕੇ, ਇਗਨੋਰ ਹੋ ਕੇ, ਨਜ਼ਰਅੰਦਾਜ਼ ਹੋ ਕੇ ਜੇ ਅਸਤੀਫਾ ਦੇਵੇ ਤੇ ਸਰਕਾਰ ਤੇ ਸਵਾਲ ਖੜੇ ਹੁੰਦੇ ਨੇ, ਪਾਰਟੀ ਤੇ ਸਵਾਲ ਖੜੇ ਹੁੰਦੇ ਨੇ। ਤੇ ਜਦੋਂ ਅਨਮੋਲ ਗਗਨ ਮਾਨ ਹੋਣਾ ਨੇ ਅਸਤੀਫਾ ਦਿੱਤਾ, ਪੰਜਾਬ ਸਰਕਾਰ ਦੀ ਤੇ aam aadmi party ਦੀ ਕਿਰਕਿਰ ਵੀ ਹੋਈ ਸੀ। ਲੋਕਾਂ ਨੇ ਸਵਾਲ ਖੜੇ ਕੀਤੇ ਹੈਗੇ ਨੇ ਕਿ ਤਿੰਨ ਦਿਨ ਪਹਿਲਾਂ ਤੇ ਅਨਮੋਲ ਗਗਨ ਮਾਨ ਹੋਣਾ ਨੇ arvind kejriwal ਦੇ ਨਾਲ ਮੁਲਾਕਾਤ ਕੀਤੀ ਆ, ਜਿਹਦੇ ਵਿੱਚ ਕਿਹਾ ਸੀ ਕਿ ਪੰਜਾਬ ਦੀ ਚੜ੍ਹਦੀ ਕਲਾ ਦੇ ਵਿੱਚ ਬਹੁਤ ਲੈ ਨੂੰ ਲੈ ਕੇ ਬਹੁਤ ਸਾਰੇ ਮਸਲੇ ਡਿਸਕਸ ਹੋਏ। ਫਿਰ ਇੱਕ ਦਿਨ ਪਹਿਲਾਂ ਜਿਹੜਾ ਵਾ ਅਸਤੀਫਾ ਦੇਣ ਤੋਂ ਪਹਿਲਾਂ ਉਹਨਾਂ ਦੀ ਪੰਜਾਬ ਭਵਨ ਦੇ ਵਿੱਚ ਪਾਰਟੀ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਨਾਲ ਮੁਲਾਕਾਤ ਹੋਈ ਆ। ਹੁਣ ਇੱਕ ਪਾਸੇ arvind kejriwal ਦੇ ਨਾਲ ਮੁਲਾਕਾਤ ਹੋਣੀ, ਦੂਜੇ ਪਾਸੇ ਮਨੀਸ਼ ਸਿਸੋਦੀਆ ਸਾਹਿਬ ਦੇ ਨਾਲ ਮੁਲਾਕਾਤ ਹੋਣੀ ਤੇ ਫਿਰ ਅਸਤੀਫਾ ਦੇ ਦੇਣਾ ਹੈਗਾ। ਇਹ ਤੋਂ ਲੱਗਦਾ ਕਿ ਪੰਜਾਬ ਸਰਕਾਰ ਤੋਂ ਖਫਾ ਸੀ ਜਾਂ ਮੁੱਖ ਮੰਤਰੀ ਦੇ ਦਫ਼ਤਰ ਤੋਂ ਅਨਮੋਲ ਗਗਨ ਮਾਨ ਖਫਾ ਸੀ। ਹੁਣ ਹਾਲਾਂਕਿ ਪਹਿਲਾਂ ਵੀ ਅਨਮੋਲ ਗਗਨ ਮਾਨ ਨੂੰ ਮਨਾਉਣ ਵਾਸਤੇ ਹਰਪਾਲ ਸਿੰਘ ਚੀਮਾ, Aman Arora ਸਾਹਿਬ ਇਹ ਵੀ ਦੱਸਦੇ ਨੇ ਕਿ ਸ਼ਾਇਦ ਸਪੀਕਰ ਸਾਹਿਬ ਜਾਂ ਡਿਪਟੀ ਸਪੀਕਰ ਸਾਹਿਬ, ਉਹ ਸਾਰਿਆਂ ਦੀ ਡਿਊਟੀ ਲੱਗੀ ਸੀ ਕਿ ਅਨਮੋਲ ਗਗਨ ਮਾਨ ਨੂੰ ਮਨਾਇਆ ਜਾਵੇ। ਹੁਣ ਆਖਰ ਅਨਮੋਲ ਗਗਨ ਮਾਨ ਕਿਹੜੀਆਂ ਸ਼ਰਤਾਂ ਤੇ ਮੰਨੇ ਨੇ? ਕੀ ਉਹਦੇ ਹਲਕੇ ਦੇ ਵਿੱਚ ਹੁਣ ਕੰਮ ਹੋਣਗੇ? ਕੀ ਉਹਦੇ ਹਲਕੇ ਦੇ ਵਿੱਚ ਜਿਹੜੇ ਨੇ ਉਹਦੇ ਮੁਤਾਬਕ ਅਫਸਰ ਲੱਗਣਗੇ, ਜਾਂ ਕੀ ਜਿਹੜੇ ਲੋਕ ਬਾਹਰੋਂ ਆ ਕੇ ਦਖਲਅੰਦਾਜ਼ੀ ਕਰਨਗੇ ਉਹ ਦਖਲਅੰਦਾਜ਼ੀ ਬੰਦ ਹੋਏਗੀ? ਇਹ ਜਿਹੜੇ ਸਾਰੇ ਸਵਾਲ ਹੈ, ਕੀ ਇਹਨਾਂ ਸਵਾਲਾਂ ਦੇ ਜਵਾਬ ਅਨਮੋਲ ਗਗਨ ਮਾਨ ਹੋਣਾ ਨੂੰ ਲੱਭ ਗਏ ਨੇ? ਉਹਨਾਂ ਨੂੰ ਪਾਰਟੀ ਨੇ ਭਰੋਸਾ ਦਿੱਤਾ, ਕਿਉਂਕਿ ਜਿਹੜਾ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੁੰਦਾ ਅਕਸਰ ਮੰਨਿਆ ਜਾਂਦਾ ਕਿ ਉਹ ਨੈਕਸਟ ਟੂ ਸੀਐਮ ਹੁੰਦਾ, ਤੇ ਸ਼ਾਇਦ ਇਸੇ ਕਰਕੇ Aman Arora ਉਹਨਾਂ ਦੀ ਡਿਊਟੀ ਲਗਾਈ ਹੋਊਗੀ ਕਿ ਜਾ ਕੇ ਤੁਸੀਂ ਮਨਾਓ। Aman Arora ਨੇ ਅੱਜ ਹੁਣ ਫੋਟੋ ਪਾਈ ਹੈ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਅੱਜ ਅਨਮੋਲ ਗਗਨ ਮਾਨ ਨਾਲ ਪਰਿਵਾਰਕ ਮਾਹੌਲ ਦੇ ਵਿੱਚ ਮੁਲਾਕਾਤ ਹੋਈ, ਵਿਧਾਇਕਾਂ ਵਜੋਂ ਉਹਨਾਂ ਦੇ ਅਸਤੀਫੇ ਨੂੰ ਪਾਰਟੀ ਵੱਲੋਂ ਨਾ ਮਨਜ਼ੂਰ ਕਰਨ ਦਾ ਫੈਸਲਾ ਸੁਣਾਇਆ ਗਿਆ, ਜਿਸ ਨੂੰ ਉਹਨਾਂ ਨੇ ਸਵੀਕਾਰ ਕੀਤਾ। ਮਿਲ ਕੇ ਪਾਰਟੀ ਅਤੇ ਹਲਕੇ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹਿਣਗੇ। ਅਨਮੋਲ ਗਗਨ ਮਾਨ ਤੇ arvind kejriwal ਅਤੇ aam aadmi party ਜਿਹੜੇ ਅਨਮੋਲ ਗਗਨ ਮਾਨ ਉਹ ਪਰਿਵਾਰ ਦਾ ਹਿੱਸਾ ਸੀ, ਹਨ ਅਤੇ ਰਹਿਣਗੇ। ਹੁਣ ਸਵਾਲ ਹੈ ਕਿ ਇੱਕ ਪਾਸੇ ਤੇ ਕੱਲ੍ਹ ਜਦੋਂ ਅਸਤੀਫਾ ਦਿੱਤਾ ਅਨਮੋਲ ਗਗਨ ਮਾਨ ਹੋਣਾ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਕਿਹਾ ਕਿ ਮੈਨੂੰ ਵੀ ਹੁਣੇ ਪਤਾ ਲੱਗਾ ਤੇ ਪਾਰਟੀ ਮੀਟਿੰਗ ਕਰਕੇ ਤੇ ਇਸ ਤੇ ਵਿਚਾਰੇਗੀ। ਮੀਟਿੰਗ ਬੁਲਾਈ ਨਹੀਂ ਗਈ। ਮੀਟਿੰਗ ਕਿੰਨੇ ਬੁਲਾਉਣੀ ਸੀ? ਪਾਰਟੀ ਪ੍ਰਧਾਨ ਨੇ ਬੁਲਾਉਣੀ ਸੀ ਜਾਂ ਪੰਜਾਬ ਸਰਕਾਰ ਨੇ ਬੁਲਾਉਣੀ ਸੀ? ਹੁਣ ਸਵਾਲ ਹੈ ਕਿ ਅੱਜ Aman Arora ਸਾਹਿਬ ਕਿਉਂਕਿ ਪਾਰਟੀ ਦੇ ਪ੍ਰਧਾਨ ਵੀ ਨੇ, ਕੈਬਨਿਟ ਵਜ਼ੀਰ ਵੀ ਨੇ, ਤੇ ਇਸ ਕਰਕੇ ਉਹ ਉਹਨਾਂ ਦੇ ਘਰ ਗਏ ਨੇ ਤੇ ਅੱਜ ਉਹਨਾਂ ਨੇ ਜਿਹੜੀ ਆ ਲਿਖਿਆ ਆਪਣੇ ਫੇਸਬੁੱਕ ਪੇਜ ਤੇ ਲਿਖ ਦਿੱਤਾ Aman Arora ਨੇ ਕਿ ਬੜੇ ਪਰਿਵਾਰਕ ਮਾਹੌਲ ਦੇ ਵਿੱਚ ਗੱਲ ਹੋਈ ਆ। ਉਹਨਾਂ ਨੇ ਤੇ ਇੱਕ ਜਿਹੜੀ ਤਸਵੀਰ ਵੀ ਸਾਂਝੀ ਕੀਤੀ ਹੈ ਕਿ ਇੱਕੋ ਸੋਫਾ ਸੈੱਟ ਤੇ Aman Arora ਸਾਹਿਬ ਔਰ ਅਨਮੋਲ ਗਗਨ ਮਾਨ ਬੈਠੇ ਨੇ।
ਜੀ
ਹੁਣ ਇਹ ਜਿਹੜੀ ਸਾਰੀ ਸਥਿਤੀ ਹੈ ਕਿ ਇਹਦੇ ਨਾਲ ਇੱਕ ਸਭ ਤੋਂ ਵੱਡੀ ਗੱਲ ਕਿ ਜਿਹੜਾ ਜਿਵੇਂ ਕਿਹਾ ਕਿ ਇੱਕ ਤੇ ਬਾਈ ਇਲੈਕਸ਼ਨ ਜਿਹੜੀ ਆ ਉਹ ਹੋਣੋਂ ਬਚ ਗਈ, ਕਿ ਜੇ ਪਹਿਲਾਂ ਅਸਤੀਫਾ ਪ੍ਰਵਾਨ ਕਰ ਲੈਂਦੇ ਤੇ ਸ਼ਾਇਦ ਜਿਹੜੀ ਬਾਈ ਇਲੈਕਸ਼ਨ ਜਿਹੜੀ ਆ ਉਹ ਹੋ ਜਾਂਦੀ।
ਜੀ
ਹਾਲਾਂਕਿ Aman Arora ਹੋਣਾ ਨੇ ਜਿਹੜਾ ਵਾ ਉਹਨਾਂ ਨੇ ਜ਼ਰੂਰ ਆਪਣੇ ਫੇਸਬੁੱਕ ਪੇਜ ਤੇ ਲਿਖਿਆ ਗਾ, ਲੇਕਿਨ ਅਨਮੋਲ ਗਗਨ ਮਾਨ ਹੋਣਾ ਦਾ ਜਿਹੜਾ ਸਟੇਟਸ ਆ ਉਹ ਚੇਂਜ ਨਹੀਂ ਹੋਇਆ। ਉਹ ਜਿਹੜੇ ਇੱਕ ਜਿਹੜੇ ਪਿਛਲੇ ਦਿਨ ਉਹਨਾਂ ਉਹ ਹੀ ਲਿਖਿਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਪੋਸਟ ਨਹੀਂ ਪਾਈ ਜਿਹਦੇ 'ਚ ਉਹਨਾਂ ਕਿਹਾ ਸੀ ਕਿ ਦਿਲ ਭਾਰੀ ਹੈ ਪਰ ਮੈਂ ਸਿਆਸਤ ਛੱਡਣ ਦਾ ਫੈਸਲਾ ਲੈ ਲਿਆ, ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ, ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਨਾਲ ਹਨ, ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇਗੀ। ਹੁਣ ਕੀ ਹੈ ਕਿ ਇੱਕ ਤੇ ਜਿਸ ਤਰ੍ਹਾਂ ਮੈਂ ਤਿੰਨ ਚਾਰ ਸਵਾਲ ਜਿਹੜੇ ਉਹ ਹਲਕੇ ਖੜੇ ਖਰੜ ਹਲਕੇ ਦੇ ਵਿੱਚ ਉੱਠ ਰਹੇ ਕਿ ਇੱਕ ਕੀ ਅਫਸਰ ਹੁਣ ਇਹਨਾਂ ਦੀ ਮੁਤਾਬਕ ਲੱਗਣਗੇ, ਕੀ ਦੂਜਾ ਇਹਨਾਂ ਦੀ ਪੁੱਛਗਿੱਛ ਹੋਰ ਵਧੇਗੀ, ਤੀਜਾ ਜਿਹੜੇ ਬਾਹਰਲੀ ਲੋਕ ਆ ਕੇ ਇੱਥੇ ਦਖਲਅੰਦਾਜ਼ੀ ਉਹ ਬੰਦ ਹੋ ਗਏ, ਤੇ ਚੌਥਾ ਜਿਹੜਾ ਸਭ ਤੋਂ ਇੰਪੋਰਟੈਂਟ ਕੀ ਮੁੜ ਤੋਂ ਇਹਨਾਂ ਨੂੰ ਕੋਈ ਨਾ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ, ਕੀ ਇਹਨਾਂ ਨੂੰ ਕਿਸੇ ਚੇਅਰਮੈਨ ਲਗਾਇਆ ਜਾ ਸਕਦਾ ਜਾਂ ਫਿਰ ਮੰਤਰੀ ਮੰਡਲ ਦੇ ਵਿੱਚ ਜਿਹੜਾ ਵਾ ਉਹ ਵਾਪਸ ਲਿਆ ਜਾ ਸਕਦਾ। ਕਿਉਂਕਿ ਜ਼ਿਆਦਾ ਜੋ ਪਾਰਟੀ ਦੇ ਜਿਹੜੇ ਜਾਣਕਾਰ ਦੱਸਦੇ ਨੇ ਕਿ ਅਨਮੋਲ ਗਗਨ ਮਾਨ ਹੋਣੀ ਉਦੋਂ ਉਦੋਂ ਤੋਂ ਜ਼ਿਆਦਾ ਦੁਖੀ ਜਦੋਂ ਉਹਨਾਂ ਕੋਲ ਇਹ ਅਹੁਦਾ ਲਿਆ ਗਿਆ। ਸਤੰਬਰ ਵੀਹ ਸੌ ਚੌਵੀ ਦੇ ਵਿੱਚ ਇਹਨਾਂ ਕੋਲ ਮੰਤਰੀ ਮੰਡਲ ਤੋਂ ਇਹਨਾਂ ਦੀ ਛੁੱਟੀ ਕੀਤੀ ਗਈ, ਉਸ ਤੋਂ ਬਾਅਦ ਜਿਹੜੀ ਖਫਾ ਸੀ। ਪ੍ਰੈਸ ਕਾਨਫਰੰਸਾਂ ਵੀ ਜਿਹੜੀਆਂ ਅੱਗੇ ਪਾਰਟੀ ਦਫ਼ਤਰ ਆ ਕੇ ਕਰਦੇ, ਜਿੱਥੇ ਇਹਨਾਂ ਨੇ ਚੁਟਕੀਆਂ ਮਾਰ ਕੇ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਣ ਦਾ ਫੈਸਲਾ ਕੀਤਾ ਸੀ, ਤੇਈ ਫਸਲਾਂ ਤੇ ਦੇਣ ਦੀ ਗੱਲ ਕੀਤੀ ਸੀ, ਉੱਥੋਂ ਵੀ ਇਹਨਾਂ ਦਾ ਆਉਣਾ ਜਾਣਾ ਬੰਦ ਕਰ ਦਿੱਤਾ ਗਿਆ ਸੀ। ਮਤਲਬ ਪਾਰਟੀ ਤੇ ਸਰਕਾਰ ਦੋਨਾਂ ਨੇ ਹੀ ਅਨਮੋਲ ਗਗਨ ਮਾਨ ਨੂੰ ਕਿਨਾਰੇ ਤੇ ਕਰ ਦਿੱਤਾ ਸੀ। ਇਹ ਹੁਣ ਜਿਹੜੇ ਸ਼ਿਕਵੇ ਸ਼ਿਕਾਇਤਾਂ ਨੇ ਉਹ ਜਿਹੜੀਆਂ ਵੇ ਕੀ ਹੁਣ ਦੂਰ ਹੋਣਗੀਆਂ? ਇਹ ਹੁਣ arvind kejriwal ਸਾਹਿਬ ਦੇ ਨਾਲ ਮੁਲਾਕਾਤ ਕੀਤੀ, ਫਿਰ ਆ ਕੇ ਉਹ ਅਸਤੀਫਾ ਦਿੰਦੇ ਨੇ। ਹੁਣ arvind kejriwal ਬਾਰੇ ਦੱਸਿਆ ਜਾ ਰਿਹਾ ਕਿ ਅਨਮੋਲ ਗਗਨ ਮਾਨ arvind kejriwal ਤੇ aam aadmi party ਦੇ ਜਿਹੜਾ ਇਹ ਸਾਡਾ ਪਰਿਵਾਰ, ਉਸ ਪਰਿਵਾਰ ਦਾ ਹਿੱਸਾ ਸੀ, ਹਨ ਤੇ ਰਹਿਣਗੇ। ਹੁਣ ਬਹੁਤ ਸਾਰੇ ਗੁੰਝਲ ਨੇ ਕਿ ਇੱਕ ਪਾਰਟੀ ਸੁਪਰੀਮੋ ਜਿਹਦੇ ਨਾਲ ਡਿਸਕਸ ਕਰਕੇ ਫਿਰ ਇੱਕ ਉਹਨਾਂ ਦੇ ਵਿਧਾਇਕ ਵੱਲੋਂ ਅਸਤੀਫਾ ਦਿੱਤਾ ਜਾਂਦਾ ਹੈ, ਉਹ ਆਪਣੇ ਆਪ 'ਚ ਜਿਹੜੀ ਗੱਲ ਹੈ ਉਹ ਹਜ਼ਮ ਨਹੀਂ ਹੁੰਦੀ ਹੈਗੀ। ਪਰ ਹੁਣ ਉਹਨਾਂ ਨੇ ਯੂ ਟਰਨ ਲੈ ਲਿਆ ਗਿਆ ਤੇ ਇੱਕ ਸੁਨੇਹਾ ਕੀ ਹੋਊਗਾ ਕਿ ਜਿਹੜੀ ਉਹਨਾਂ ਦੇ ਸ਼ਿਕਵੇ ਸ਼ਿਕਾਇਤਾਂ ਨੇ ਉਹ ਦੂਰ ਹੋਣਗੀਆਂ। ਤੇ ਸਭ ਤੋਂ ਵੱਡਾ ਜਿਹੜਾ ਸ਼ਿਕਵਾ ਹੈ ਕਿ ਉਹ ਕੈਬਨਿਟ ਸੀ ਕਿ ਕੈਬਨਿਟ ਦੇ ਵਿੱਚ ਕਿਉਂਕਿ ਹਾਲੇ ਵੀ ਦੋ ਅਹੁਦੇ ਖਾਲੀ ਖਾਲੀ ਨੇ, ਕੀ ਉਹਨਾਂ ਨੂੰ ਮੁੜ ਤੋਂ ਵਜ਼ੀਰ ਬਣਾਇਆ ਜਾ ਸਕਦਾ ਹੈਗਾ, ਜਾਂ ਜਿਹੜਾ ਯੂ ਟਰਨ ਲਿਆ ਜਾਂ ਜਿਹੜਾ ਅਸਤੀਫਾ ਪਾਰਟੀ ਨੇ ਕਿਹਾ ਕਿ ਪਾਰਟੀ ਨੇ ਪ੍ਰਵਾਨ ਨਹੀਂ ਕੀਤਾ, ਇਹ ਜਿਹੜਾ ਨਹੀਂ ਪ੍ਰਵਾਨ ਕੀਤਾ ਹੈਗਾ ਇਹ ਕੋਈ ਸੌਦਾ ਹੋਇਆ ਜਾਂ ਨਹੀਂ ਹੋਇਆ, ਇਹ ਇਹਨੂੰ ਲੈ ਕੇ ਜਿਹੜੇ ਨੇ ਉਹ ਸਵਾਲ ਖੜੇ ਹੁੰਦੇ ਰਹਿਣਗੇ। ਪਰ ਜਦੋਂ ਕੱਲ ਅਸਤੀਫਾ ਜਦੋਂ ਇਹਨਾਂ ਦਿੱਤਾ ਸੀ ਤੇ ਕਾਂਗਰਸ ਪਾਰਟੀ ਅਕਾਲੀ ਦਲ ਦੇ ਲੀਡਰਾਂ ਨੇ ਵੀ ਘੇਰ ਲਿਆ ਸੀ, ਇੱਥੋਂ ਕਿ ਬੀਜੇਪੀ ਨੇ ਵੀ ਕਿਹਾ ਸੀ ਕਿ ਖਰੜ ਦੇ ਲੋਕਾਂ ਦੇ ਨਾਲ ਹਮੇਸ਼ਾ ਹੀ ਧੱਕਾ ਹੁੰਦਾ। ਪਹਿਲਾਂ ਇੱਥੋਂ ਵੀਹ ਸੌ ਸਤਾਰਾਂ ਦੇ ਵਿੱਚ ਕੁੰਵਰ ਕੰਵਰ ਸੰਧੂ ਰਹੇ ਸੀ, ਉਹ ਵੀ ਦੋ ਕੁ ਸਾਲ ਰਹੇ ਤੇ ਫਿਰ ਉਹ ਤਿੰਨ ਸਾਲ ਹਲਕਾ ਜਿਹੜਾ, ਕਿਉਂਕਿ ਉਹ ਅੱਡ ਹੋ ਗਏ ਸੀ aam aadmi party, ਉਦੋਂ ਵੀ ਹਲਕਾ ਸੁੰਨਾ ਸੀ। ਹੁਣ ਤਿੰਨ ਸਾਲ ਦੀ ਟੈਨਿਓਰ ਖਤਮ ਹੋ ਗਈ ਹੈ, ਦੋ ਸਾਲ ਬਾਕੀ ਨੇ, ਫਿਰ ਹਲਕਾ ਸੁੰਨਾ ਹੋ ਗਿਆ। ਪਰ ਹੁਣ ਜਿਹੜਾ ਕਹਿ ਸਕਦੇ ਕਿ ਬਾਈ ਇਲੈਕਸ਼ਨ ਵੀ ਬਚ ਗਿਆ, ਪਰ aam aadmi party ਦੀ ਜਿਹੜੀ ਇੱਜ਼ਤ ਇਸ ਮਸਲੇ ਦੇ ਵਿੱਚ ਜਿੰਨੀ ਕੀ ਰੁਲਣੀ ਸੀ ਉਹ ਰੁਲ ਗਈ ਹੈਗੀ ਕਿ ਇੱਕ ਉਹਨਾਂ ਦਾ aam aadmi party ਦਾ ਐਮ ਐਲ ਏ ਹੀ ਅਨਮੋਲ ਗਗਨ ਮਾਨ ਦੇ ਰੂਪ ਦੇ ਵਿੱਚ ਜੋ ਸਿਆਸਤ ਛੱਡਦਾ ਹੈਗਾ, ਐਮ ਐਲ ਏ ਸ਼ਿਪ ਦਾ ਅਹੁਦਾ ਛੱਡਦਾ ਹੈਗਾ, ਤੇ ਲਾਜ਼ਮੀ ਤੌਰ ਤੇ ਇਹ ਵੱਡੀ ਗੱਲ ਹੋ ਜਾਂਦੀ।
ਜੀ ਜੀ
ਉਹ ਇਹ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਅਸਤੀਫਾ ਦਿੰਦਾ ਨਹੀਂ, ਅਸਤੀਫਾ ਲਿਆ ਜਾਂਦਾ ਹੈਗਾ।
ਜੀ
ਹੁਣ ਇਹ ਅਸਤੀਫਾ ਪਾਰਟੀ ਨੇ ਲਿਆ ਸੀ, ਲੋਕੀ ਦੱਸਦੇ ਨੇ, ਤੇ ਪਾਰਟੀ ਨੇ ਨਾ ਮਨਜ਼ੂਰ ਕਰ ਲਿਆ, ਪਰ ਗੱਲ ਹੈ ਕਿ ਕੀ ਵਿੱਚ ਖਿਚੜੀ ਪੱਕੀ ਹੈਗੀ ਹੈ, ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਸਥਿਤੀ ਉਹ ਸਪਸ਼ਟ ਹੋ ਜਾਊਗੀ।
ਜੀ ਜੀ, ਬਹੁਤ ਸ਼ੁਕਰੀਆ ਜੀ।